ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ ਜਿਹੜੀ ਕੌਮ ਆਪਣੇ ਰਹਿਬਰ ਦੇ ਮੁਬਾਰਕ ਚਰਨਾਂ ਨਾਲ ਜੁੜ ਜਾਵੇ, ਆਪਣੇ ਰੱਬ ਦੇ ਚਰਨਾਂ 'ਚ ਬਹਿ ਜਾਵੇ, ਪਰਮਾਤਮਾ ਗੁਰੂ ਗੁਰੂ ਜਪਣ ਲੱਗ ਪਵੇ, ਉਹ ਕੌਮ, ਉਹ ਲੋਕ, ਉਹ ਸੰਗਤ ਵਡਭਾਗੀ ਹੁੰਦੀ। ਇਹ ਮੈਂ ਨਹੀਂ ਕਹਿੰਦਾ, ਮਹਾਰਾਜ ਜੀ ਕਹਿੰਦੇ ਨੇ, ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਨ ਭਰਮ ਚੋਟਾਂ ਖਾਵਹਿ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਬੱਚਾ ਘਰੋਂ ਕਹਿ ਕੇ ਆਵੇ ਵੀ ਮੈਂ ਸਕੂਲ ਚੱਲਿਆ ਤੇ ਸਕੂਲ ਵੜੇ ਹੀ ਨਾ, ਬਾਹਰ ਹੀ ਕਦੀ ਉਹ ਵੱਟ ਤੇ ਬਹਿ ਕੇ, ਕਦੀ ਉਸ ਵੱਟ ਤੇ ਬਹਿ ਕੇ, ਕਦੇ ਕਿਤੇ, ਕਦੇ ਕਿਤੇ, ਤੇ ਘਰ ਜਾ ਕੇ ਕਹਵੇ ਵੀ ਸਕੂਲੋਂ ਹੋ ਕੇ ਆਇਆ। ਉਹ ਮੁੜ ਕੇ 31 ਮਾਰਚ ਨੂੰ ਪਤਾ ਲੱਗੇਗਾ ਨਾ ਵੀ ਇਹ ਬੱਚਾ ਸਕੂਲੇ ਗਿਆ ਕਿ ਟਾਈਮ ਟਪਾ ਕੇ ਬਾਹਰੋਂ ਤੁਰਿਆ ਆਉਂਦਾ। ਜਦੋਂ ਫੇਲ ਹੋ ਗਿਆ, ਜਦੋਂ ਮਾਂ-ਬਾਪ ਦੇ ਕੰਨਾਂ 'ਚ ਆਵਾਜ਼ ਪਈ ਵੀ ਬੱਚਾ ਤੁਹਾਡਾ ਨਿਲ, ਨਲਾਇਕ, ਫੇਲ, ਫਿਰ ਮਾਂ-ਬਾਪ ਜਾ ਕੇ ਟੀਚਰਾਂ ਦੇ ਨਾਲ ਗੱਲਬਾਤ ਕਰੇਗਾ, ਹੋ ਸਕਦਾ ਲੜੇ ਵੀ ਵੀ ਬੱਚਾ ਸਾਡਾ ਰੋਜ਼ ਸਕੂਲੇ ਆਉਂਦਾ ਰਿਹਾ, ਤੁਸੀਂ ਕਹਿ ਦਿੱਤਾ ਫੇਲ ਹੈ। ਉਹ ਮੁੜ ਕੇ ਜਦੋਂ ਪਤਾ ਚੱਲਦਾ ਵੀ ਨਹੀਂ, ਘਰੋਂ ਤਿਆਰ ਹੋ ਕੇ ਲਿਆਉਂਦਾ ਰਿਹਾ, ਪਰੌਂਠੀਆਂ ਵੀ ਲਿਆਉਂਦਾ ਰਿਹਾ, ਚੰਗੇ ਕੱਪੜੇ ਪਾ ਕੇ ਆਉਂਦਾ ਰਿਹਾ, ਲੇਕਿਨ ਸਕੂਲੇ ਵੜਿਆ ਹੀ ਨਹੀਂ। ਹੁਣ ਤੁਸੀਂ ਵਡਭਾਗੇ ਹੋ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਦੇ ਮੁਬਾਰਕ ਸਕੂਲ ਵਿੱਚ ਬੈਠੇ, ਸਿੱਖੀ ਦਾ ਸਕੂਲ ਹੈ, ਇਹਦੇ ਵਿੱਚ ਆਪਾਂ ਬੈਠੇ ਹਾਂ ਤੇ ਮੈਂ ਟੀਚਰ ਨਹੀਂ, ਟੀਚਰ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪਾਂ ਸਾਰੇ ਵਿਦਿਆਰਥੀ। ਔਰ ਮਹਾਰਾਜ ਕਿਰਪਾ ਕਰਨ, ਜਦੋਂ ਇਸ ਸਕੂਲ ਵਿੱਚੋਂ ਤੁਸੀਂ ਪੜ੍ਹੋਗੇ, ਤੁਸੀਂ ਬੈਠੋਗੇ, ਨਾ ਮਾਤ ਲੋਕ 'ਚ ਫੇਲ ਹੋਵੋਗੇ ਤੇ ਨਾ ਪਰਲੋਕ ਵਿੱਚ ਫੇਲ ਹੋਵੋਗੇ। ਗਰੀਬ ਨਵਾਜ ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਓ ਇਸ ਸਿੱਖੀ ਦੇ ਸਕੂਲ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਮੁਬਾਰਕ ਸੀਸ ਝੁਕਾਓ, ਕੁਝ ਕਹਿਣ ਦੀ ਆਗਿਆ ਪ੍ਰਦਾਨ ਕਰੋ। ਪਿਆਰ ਵਿੱਚ ਆਓ, ਗੱਜ ਕੇ ਗਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਤੋਂ ਪਹਿਲਾਂ ਤੁਹਾਡੇ ਇਲਾਕੇ ਦਾ ਮਾਣ ਅਤੇ ਸਤਿਕਾਰ ਸ਼ਾਨਾ ਮੱਤਾ ਕਵੀਸ਼ਰੀ ਜਥਾ ਸਤਿਕਾਰਯੋਗ ਗਿਆਨੀ ਗੁਰਪ੍ਰੀਤ ਸਿੰਘ ਜੀ ਸੌੜੀਆਂ, ਉਹ ਹਾਜ਼ਰੀ ਭਰ ਕੇ ਗਏ ਨੇ। ਪੈਂਡੇ ਖਾਂ ਦਾ ਪ੍ਰਸੰਗ, ਗੁਰੂ ਕਲਗੀਧਰ ਮਹਾਰਾਜ ਦੇ ਨਾਲ ਹੋਈ ਜੰਗ, ਉਹ ਆਪ ਜੀ ਨੇ ਉਹਨਾਂ ਕੋਲੋਂ ਸਰਵਣ ਕੀਤਾ। ਮੇਰੇ ਅਜੀਜ਼ ਸਤਿਕਾਰਯੋਗ ਵੀਰ ਹਰਪ੍ਰੀਤ ਸਿੰਘ ਜੀ ਮਹਾਨ ਵਿਦਵਾਨ, ਜਿਹੜੀਆਂ ਬਹੁਤ ਵੱਡੀਆਂ ਸਟੇਜਾਂ ਦੀਆਂ ਸੇਵਾਵਾਂ ਨਿਭਾਉਂਦੇ ਨੇ। ਸਭ ਤੋਂ ਔਖੀ ਗੱਲ ਹੁੰਦੀ ਹੈ ਸਟੇਜ ਚਲਾਉਣੀ। ਕਿਉਂ ਪਤਾ? ਤੁਸੀਂ ਕਹੋਗੇ ਕਿਉਂ? ਚਾਰ ਸ਼ਬਦ ਬੋਲਣੇ ਨੇ, ਪਹਿਲੇ ਜਥੇ ਦਾ ਧੰਨਵਾਦ, ਦੂਜੇ ਜਥੇ ਨੂੰ ਜੀਓ ਆਇਆਂ ਕਹਿ ਕੇ ਤੇ ਸਮਾਂ ਲਵਾ ਦੇਣਾ, ਔਖੀ ਕਾਹਦੀ ਹੈ? ਜਿਹੜੇ ਮੇਰੇ ਵਰਗੇ ਨੂੰ ਇੱਥੇ ਟਾਈਮ ਦਿੱਤਾ ਗਿਆ, ਮੈਂ ਤੇ ਕਹਿਣਾ ਵੀ ਭਾਈ ਹਰਪ੍ਰੀਤ ਸਿੰਘ ਜੀ ਬਹੁਤ ਵਧੀਆ, ਤੇ ਪ੍ਰਬੰਧਕਾਂ ਨੇ ਕਹਿ ਦਿੱਤਾ ਵੀ ਭਾਈ ਸਾਹਿਬ ਜੀ, ਇੰਨੇ ਵਜੇ ਆਪਾਂ ਸਮਾਪਤੀ ਕਰਨੀ, ਹੁਣ ਤੁਸੀਂ ਵੇਖ ਲਓ ਟਾਈਮ ਕਿਵੇਂ ਵੰਡ ਕਰਨਾ ਹੈ। ਜੇ ਭਾਈ ਸਾਹਿਬ ਨੇ ਕਿਸੇ ਨੂੰ ਟਾਈਮ ਨਾ ਦਿੱਤਾ, ਉਹਨੇ ਪ੍ਰਬੰਧਕਾਂ ਨਾਲ ਘੱਟ ਤਰਲੋ ਮੱਛੀ ਹੋਣਾ, ਉਹਨੇ ਸਭ ਤੋਂ ਵੱਧ ਭਾਈ ਹਰਪ੍ਰੀਤ ਸਿੰਘ ਨਾਲ ਹੋਣਾ। ਇਸ ਕਰਕੇ ਸਟੇਜ ਦੀ ਸੇਵਾ ਚਲਾਉਣੀ ਬਹੁਤ ਔਖੀ ਹੁੰਦੀ ਹੈ। ਮੈਂ ਵੀਰ ਜੀ ਦਾ ਧੰਨਵਾਦ ਕਰਦਾ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਉਹ ਤੁਹਾਡੇ ਇਲਾਕੇ ਦੀਆਂ ਸਟੇਜਾਂ ਤੇ ਹਾਜ਼ਰੀ ਭਰਦੇ ਨੇ ਸੈਕਟਰੀ, ਬਤੌਰ ਸੈਕਟਰੀ ਦੇ ਰੂਪ ਵਿੱਚ। ਮੈਂ ਉਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ, ਗੁਰੂ ਕਲਗੀਧਰ ਮਹਾਰਾਜ ਰਹਿਮਤਾਂ ਦੇ ਨਾਲ ਨਿਵਾਜਣ। ਆਓ ਇੱਕ ਵਾਰੀ ਪੂਰੀ ਮਾਨਵਤਾ ਦਾ ਭਲਾ ਮੰਗੀਏ ਤੇ ਉਚਾਰਨ ਕਰੋ ਜੀ, ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਬੱਚੀ ਰਹਿਮਤ ਕੌਰ ਜੀ, ਉਹਨਾਂ ਦੀ ਤੰਦਰੁਸਤੀ ਵਾਸਤੇ ਮਾਇਆ ਆਈ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰੇ ਪ੍ਰਮਾਤਮਾ। ਸਰਦਾਰ ਅਰੁਣ ਸਿੰਘ ਜੀ ਨੰਬਰਦਾਰ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਪਹੁੰਚਿਆ, ਮੈਂ ਉਹਨਾਂ ਦੀ ਕਦਰਦਾਨੀ ਦਾ ਧੰਨਵਾਦ ਕਰਦਾ ਹਾਂ। ਗਰੀਬ ਨਵਾਜ ਸਤਿਗੁਰੂ ਜੀ ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਨਾਨਕਸਰ ਸੌੜੀਆਂ ਤੋਂ ਮਹਾਂਪੁਰਖ, ਉਹਨਾਂ ਦਾ ਸਨਮਾਨ ਹੋ ਰਿਹਾ। ਹੋ ਇੱਕ ਵਾਰੀ ਸਾਰੀ ਸੰਗਤ ਮਾਨ ਤੇ ਸਤਿਕਾਰ ਕਰੋ ਜੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬਾਬਾ ਜੀ ਹੁਣਾਂ ਵੱਲੋਂ ਪਿਆਰ ਵੀ ਆਇਆ, ਧੰਨਵਾਦ। ਮੇਰੀ ਕੌਮ ਦਾ ਮਹਾਨ ਕਵੀਸ਼ਰ, ਚਾਹੇ ਅਜੇ ਨਵਾਂ ਨਵਾਂ ਤੁਰਿਆ ਵੀਰ ਹਰਤੇਜ ਸਿੰਘ ਜੀ ਧਰਮਕੋਟ ਵਾਲੇ, ਉਹਨਾਂ ਨੇ ਵੀ ਹਾਜ਼ਰੀ ਭਰਨੀ ਹੈ। ਮੈਂ ਉਹਨਾਂ ਦੇ ਜਥੇ ਦੀ ਵੀ ਚੜ੍ਹਦੀ ਕਲਾ ਕਰਦਾ ਹਾਂ। ਜੋਬਨਪ੍ਰੀਤ ਸਿੰਘ ਜੀ ਜਰਮਨ ਵਾਲੇ, ਉਹਨਾਂ ਦੇ ਨਾਂ ਤੋਂ 500 ਦਮੜਾ ਆਇਆ। ਗਰੀਬ ਨਵਾਜ ਸਤਿਗੁਰੂ ਮਹਾਰਾਜ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਵੀਰ ਦੇ ਸਿਰ ਤੇ ਸਤਿਗੁਰੂ ਮਿਹਰ ਭਰਿਆ ਹੱਥ ਰੱਖੇ, ਪ੍ਰਮਾਤਮਾ ਕਮਾਈ 'ਚ ਬਰਕਤ ਪਾਏ। ਸਰਦਾਰ ਸੁਵਿੰਦਰ ਸਿੰਘ ਜੀ ਕੈਨੇਡਾ, ਉਹਨਾਂ ਦੇ ਨਾਂ ਤੋਂ 200 ਦਮੜਾ ਆਇਆ। ਗੁਰੂ ਗਰੀਬ ਨਵਾਜ ਮਹਾਰਾਜ ਪਰਦੇਸਾਂ ਵਿੱਚ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇੱਕ ਵਾਰੀ ਉਚਾਰਨ ਕਰੋ ਜੀ, ਸਤਨਾਮ ਸ੍ਰੀ ਵਾਹਿਗੁਰੂ। ਅਸਲ ਵਿੱਚ ਮੈਂ ਤਿਆਰੀ ਕੋਈ ਹੋਰ ਕਰਕੇ ਆਇਆ ਸੀ, ਜਦੋਂ ਮੈਨੂੰ ਪਤਾ ਲੱਗਾ ਗੁਰੂ ਕਲਗੀਧਰ ਮਹਾਰਾਜ ਤੇ ਚਾਰ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਗੁਰਮਤਿ ਸਮਾਗਮ ਹੈ। ਇਹਨੂੰ ਇੱਥੇ ਕਿਹਾ ਜਾਂਦਾ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਮਹਾਰਾਜ ਦੀ ਬਾਣੀ ਕਹਿੰਦੀ, ਮਤਾ ਕਰੈ ਪੱਛਮ ਕੈ ਤਾਈ ਪੂਰਬ ਹੀ ਲੈ ਜਾਤ। ਬੰਦੇ ਨੇ ਸੋਚਿਆ ਹੋਵੇ ਮੈਂ ਪੱਛਮ ਨੂੰ ਜਾਣਾ, ਪਰ ਪਤਾ ਕੋਈ ਨਹੀਂ ਇਹਨੇ ਕਦੋਂ ਸਤਿਗੁਰੂ ਮਹਾਰਾਜ ਨੇ ਜ਼ਿੰਦਗੀ ਦਾ ਸਟੀਅਰਿੰਗ ਘੁਮਾ ਕੇ ਤੇ ਪੂਰਬ ਵਾਲੇ ਪਾਸੇ ਕਰ ਦੇਣਾ। ਹੁਣ ਜੋ ਕੁਝ ਮੈਂ ਘਰੋਂ ਸੋਚ ਕੇ ਆਇਆ ਸੀ ਉਹ ਬਿਲਕੁਲ ਸਾਈਡ ਤੇ ਹੈ। ਇੱਥੇ ਆਇਆਂ ਨੂੰ ਪ੍ਰਬੰਧਕ ਜਨਾਂ ਨੇ ਹੁਕਮ ਲਗਾਇਆ ਵੀ ਤੁਸੀਂ ਆਹ ਪ੍ਰਸੰਗ ਕਹਿਣਾ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਸਤਿਗੁਰੂ ਮਹਾਰਾਜ ਕਿਰਪਾ ਕਰੇ, ਰਹਿਮਤ ਕਰੇ। ਨਾਲ ਦੇ ਸਾਥੀ ਵੀਰਾਂ ਨੂੰ ਇੰਨੀ ਕੁ ਤੁਹਾਡੀ ਕਿਰਪਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਵੀ ਤਕਰੀਬਨ 150 ਤੋਂ ਵੱਧ ਪ੍ਰਸੰਗ ਕੰਠ ਹੈ ਮੂੰਹ ਜ਼ਬਾਨੀ, 150 ਤੋਂ ਵੱਧ। ਇਹ ਮਾਨਨੀਏ ਗੁਰੂ ਦੀ ਕਿਰਪਾ ਹੋਵੇ ਤਾਂ, ਜੇ ਕਿਰਪਾ ਕਰੇ ਤੇ ਗੂੰਗਿਆਂ ਤੋਂ ਅਰਥ ਕਰਵਾ ਲੈਂਦਾ, ਕਈ ਵਾਰੀ ਵੱਡੇ ਵੱਡੇ ਵਿਦਵਾਨਾਂ ਦੀ ਬੁੱਧੀ ਭ੍ਰਿਸ਼ਟ ਵੀ ਕਰ ਦਿੰਦਾ ਹੈ।
ਤੋ ਸਤਿਗੁਰੂ ਰਹਿਮਤ ਕਰੇ ਮਹਾਰਾਜ। ਆਓ, ਜੋ ਮਜ਼ਮੂਨ ਵੀਰ ਜੀ ਹੁਣਾਂ ਹੁਕਮ ਕੀਤਾ, ਉਹ ਤੁਹਾਡੀ ਖਿਦਮਤ ਵਿੱਚ ਰੱਖਦਾ। ਉਹਦੇ ਤੋਂ ਪਹਿਲਾਂ, ਕਿਉਂਕਿ जिनके दिन मनाते हो उनकी बात भी समझो। ਜਿਨ੍ਹਾਂ ਦਾ ਆਪਾਂ ਦਿਨ ਮਨਾ ਰਹੇ ਹਾਂ, ਗੁਰੂ ਕਲਗੀਧਰ ਮਹਾਰਾਜ, ਉਹ ਸ਼ਖਸੀਅਤ ਕਿਹੋ ਜਿਹੀ? ਕਵਿਤਾ ਵਿੱਚ ਆਪ ਜੀ ਨੇ ਇੱਕ ਰਾਖਵੀਂ ਟੇਕ ਸਰਵਣ ਕੀਤੀ ਹੈ, ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਹੋਰ ਕੋਈ ਹੋਣਾ ਨਹੀਂ। ਕਿਉਂ ਨਹੀਂ ਗੁਰੂ ਕਲਗੀਧਰ ਮਹਾਰਾਜ ਵਰਗਾ ਗੁਰੂ? ਉਹ ਇਸ ਕਰਕੇ ਨਹੀਂ, ਦੁਨੀਆ ਦੇ ਬੜੇ ਚੋਟੀ ਦੇ ਚਾਰ ਜਰਨੈਲ ਹੋਏ ਨੇ, ਚਾਰ ਜਰਨੈਲ। ਇੱਕ ਜਰਨੈਲ ਦੇ ਕੋਲ ਹੈ 93,000 ਫੌਜ, ਇੱਕ ਜਰਨੈਲ ਦੇ ਕੋਲ ਹੈ 1.5 ਲੱਖ ਫੌਜ, ਇੱਕ ਦੇ ਕੋਲ ਹੈ 4.5 ਲੱਖ ਫੌਜ ਤੇ ਇੱਕ ਦੇ ਕੋਲ ਹੈ 3.5 ਲੱਖ ਤੋਂ ਪਲੱਸ, 3.75 ਲੱਖ ਦੇ ਲਗਭਗ। ਇਹ ਚਾਰ ਜਰਨੈਲ ਕਿਹੜੇ ਆ? ਯੂਰਪ ਦਾ ਰਹਿਣ ਵਾਲਾ ਹੈ ਇੱਕ, ਜਿਹਨੂੰ ਆਪਾਂ ਕਹਿੰਦੇ ਨਪੋਲੀਅਨ ਬੋਨਾਪਾਰਟ। ਬੈਲਜੀਅਮ ਦੇ ਲਾਗੇ ਇੱਕ ਵਾਟਰਲੂ ਦਾ ਮੈਦਾਨ ਅੱਜ ਵੀ ਹੈ, ਉਹਦੇ ਵਿੱਚ ਬਹੁਤ ਯਾਦਾਂ ਸਾਂਭੀਆਂ ਪਈਆਂ ਨੇ। ਉਹਦੇ ਵਿੱਚ ਨਪੋਲੀਅਨ ਬੋਨਾਪਾਰਟ ਲੜਨ ਡਿਆ, ਹਜ਼ਾਰਾਂ ਦੀ ਤਾਦਾਦ ਵਿੱਚ ਉਹਦੇ ਕੋਲ ਫੌਜ ਹੈ, ਸੈਂਕੜੇ ਉਹਦੇ ਕੋਲ ਤੋਪਾਂ ਨੇ, ਬਰੂਦ ਦੇ ਉਹਦੇ ਕੋਲ ਢੇਰ ਲੱਗੇ ਨੇ ਢੇਰ। ਲਿਖਣ ਵਾਲੇ ਵਿਦਵਾਨ ਕਹਿੰਦੇ, ਜੇ ਲੜਨਾ ਚਾਹੁੰਦਾ ਦੁਸ਼ਮਣ ਦੇ ਨਾਲ, 6 ਮਹੀਨੇ ਲੜ ਸਕਦਾ ਸੀ, 6 ਮਹੀਨੇ। ਏਡਾ ਵੱਡਾ ਉਹਦੇ ਕੋਲ ਬਰੂਦ ਦਾ ਪਹਾੜ ਉਸਰਿਆ ਹੋਇਆ, ਏਡੀਆਂ ਏਡੀਆਂ ਵੱਡੀਆਂ ਤੋਪਾਂ ਸਨ। ਲੇਕਿਨ ਲੜਦਿਆਂ ਲੜਦਿਆਂ ਮਾਨਸਿਕ ਤੌਰ ਤੇ ਇੰਨਾ ਜ਼ਿਆਦਾ ਗਿਰ ਚੁੱਕਾ ਸੀਗਾ, ਦੁਸ਼ਮਣ ਦੇ ਪੈਰਾਂ 'ਚ ਆਪਣਾ ਸਿਰ ਰੱਖ ਕੇ ਤੇ ਜ਼ਿੰਦਗੀ ਦੀ ਭੀਖ ਮੰਗ ਲਈ। ਦੁਸ਼ਮਣ ਦੇ ਪੈਰਾਂ ਵਿੱਚ ਆਪਣਾ ਸਿਰ ਰੱਖ ਕੇ ਤੇ ਜ਼ਿੰਦਗੀ ਦੀ ਭੀਖ ਮੰਗ ਲਈ। ਦੁਸ਼ਮਣ ਨੇ ਗ੍ਰਿਫਤਾਰ ਕਰ ਲਿਆ। ਇੱਕ ਸੇਂਟ ਹੈਲੇਨਾ ਦਾ ਗੁੰਮਨਾਮ ਟਾਪੂ ਹੈ, ਉਹਦੇ ਵਿੱਚ ਨਪੋਲੀਅਨ ਬੋਨਾਪਾਰਟ ਜ਼ਿੰਦਗੀ ਦੇ ਆਖਰੀ ਦਿਨ ਵਿਚਾਰਾ ਰੋ ਰੋ ਕੇ ਅੰਨ੍ਹਾ ਹੋ ਕੇ ਮਰਿਆ, ਉਸ ਗੁੰਮਨਾਮ ਟਾਪੂ 'ਚ ਅੰਨ੍ਹਾ ਹੋ ਕੇ। ਉਹਦੇ ਤੋਂ ਬਾਅਦ ਦੂਜਾ ਜਰਨੈਲ ਹੈ ਜਰਮਨ ਦਾ ਰਹਿਣ ਵਾਲਾ ਹਿਟਲਰ, ਜਿਹਨੇ 1.5 ਲੱਖ ਤੋਂ ਵੱਧ ਯਹੂਦੀ ਗੈਸ ਚੈਂਬਰ ਦੀਆਂ ਭੱਠੀਆਂ 'ਚ ਪਾ ਕੇ ਸਾੜੇ, ਗੈਸ ਚੈਂਬਰ ਦੀਆਂ ਭੱਠੀਆਂ 'ਚ। ਕੋਈ ਵਿਦਵਾਨ 3 ਲੱਖ ਲਿਖਦਾ, ਕੋਈ 1.5 ਲੱਖ ਤੋਂ ਵੱਧ। ਉਹ ਹਿਟਲਰ ਉਹ ਹੈ ਜਿਹਨੇ ਦੁਨੀਆ ਦੇ ਅਮਨ ਨੂੰ ਅੱਗ ਲਾਈ, ਦੁਨੀਆ ਦੀ ਸ਼ਾਂਤੀ ਨੂੰ ਅੱਗ ਲਾਈ, ਦੁਨੀਆ ਦੀ ਸ਼ਾਂਤੀ ਨੂੰ। ਉਹ ਇੱਕ ਹਿਟਲਰ ਸੀਗਾ। ਅੱਜ ਕਿੰਨੇ ਹਿਟਲਰ ਆ ਜਿਹੜੇ ਪੰਜਾਬ ਦੀ ਸ਼ਾਂਤੀ ਨੂੰ ਅੱਗ ਲਾਉਣ ਡਏ ਭਾਈ? ਅੱਜ ਕਿੰਨੇ ਹਿਟਲਰ ਨੇ ਦੁਨੀਆ ਵਿੱਚ ਹੀ ਨੇ, ਲੇਕਿਨ ਪੰਜਾਬ ਵਿੱਚ ਜਿੰਨੇ ਹਿਟਲਰ ਨੇ, ਅੱਜ ਦੇ ਪੰਜਾਬੀ ਹਿਟਲਰ ਨੇ ਪੱਗ ਵੀ ਬੱਧੀ ਹੋਈ ਹੈ। ਕਈਆਂ ਨੇ ਪਹਿਲੋਂ ਬੱਧੀਆਂ, ਕਈਆਂ ਨੇ ਹੁਣ ਬੰਨ੍ਹ ਲਈਆਂ। ਅੱਜ ਵੀ ਪੰਜਾਬ ਵਿੱਚ ਕੁਝ ਐਸੇ ਹਿਟਲਰ ਹਨ ਜਿਨ੍ਹਾਂ ਨੇ ਇੱਕੋ ਤਹੱਈਆ ਕੀਤਾ ਹੋਇਆ ਵੀ ਪੰਜਾਬ ਦੀਆਂ ਬੇੜੀਆਂ 'ਚ ਵੱਟੇ ਪਾ ਕੇ ਤੇ ਪੰਜਾਬ ਦੀ ਤਰਦੀ ਹੋਈ ਨਈਆ ਨੂੰ ਡੋਬਣਾ ਕਿਵੇਂ ਹੈ, ਪੰਜਾਬ ਦਾ ਬੇੜਾ ਗਰਕ ਕਿਵੇਂ ਕਰਨਾ। ਅੱਜ ਵੀ ਹਿਟਲਰ ਨੇ।
ਉਹ ਹਿਟਲਰ ਜਿਹਨੇ ਦਾਅਵਾ ਕੀਤਾ ਸੀ ਮੈਂ ਦੁਨੀਆ ਫਤਿਹ ਕਰਨੀ ਹੈ, ਲੇਕਿਨ ਇੱਕ ਰਾਤ ਜ਼ਿੰਦਗੀ ਦੀ ਇਹੋ ਜਿਹੀ ਆਈ, ਇੰਨਾ ਅਪਸੈਟ ਹੋਇਆ, ਇੰਨੀ ਟੈਨਸ਼ਨ ਦਿਮਾਗ 'ਚ ਆਈ, ਆਪਣੇ ਆਪ ਨੂੰ ਗੋਲੀ ਮਾਰ ਕੇ ਤੇ ਆਤਮ ਘਾਤ ਕਰ ਲਿਆ ਹਿਟਲਰ ਨੇ ਰਾਤ। ਲੱਖਾਂ ਫੌਜਾਂ ਦਾ ਜਰਨੈਲ। ਉਹਦੇ ਤੋਂ ਬਾਅਦ ਤੀਜਾ ਜਰਨੈਲ ਹੈ ਸਿਕੰਦਰ ਆਜ਼ਮ। ਉਹ ਯੂਨਾਨ ਦੇ ਸੂਬੇ ਮਕਦੂਨੀਆ ਤੋਂ ਚੱਲਿਆ, ਜਿੱਥੇ ਪਹੁੰਚਦਾ ਇਲਾਕਾ ਫਤਿਹ ਕਰਕੇ ਆਪਣੇ ਰਾਜ ਭਾਗ ਦਾ ਝੰਡਾ ਗੱਡ ਦਿੰਦਾ ਹੈ। ਜਿੱਥੇ ਜਾਂਦਾ ਨਿਸ਼ਾਨੀ ਜਿੱਤ ਦੀ ਛੱਡਦਾ ਹੈ। ਦੁਨੀਆ ਜਿੱਤਦਾ ਜਿੱਤਦਾ ਪੰਜਾਬੀਆ ਤੇਰੇ ਵੱਲੇ ਆਇਆ, ਮਾਣ ਕਰਿਆ ਕਰ। ਜਦੋਂ ਤੇਰੇ ਦਰਿਆ ਸਤਲੁਜ ਦੇ ਕੰਢੇ ਤੇ ਆਇਆ ਨਾ, ਉੱਥੇ ਜੱਟਾਂ ਦਾ ਨੌਜਵਾਨ ਮੁੰਡਾ ਰਾਜਾ ਪੋਰਸ ਖਲੋਤਾ ਹੋਇਆ। ਉਹਨੇ ਸਤਲੁਜ ਦਰਿਆ ਦੇ ਕੰਢੇ ਤੇ ਖਲੋ ਕੇ ਆਪਣੇ ਤੋਂ ਉੱਚੀ ਡਾਂਗ ਹਿੱਕ ਦੀ, ਧਰਤੀ ਦੇ ਹਿੱਕ ਤੇ ਮਾਰ ਕੇ ਆਖਿਆ, "ਓ ਸਿਕੰਦਰ, ਜੇ ਸਤਲੁਜ ਦਰਿਆ ਪਾਰ ਕਰਕੇ ਪੰਜਾਬ ਦੀ ਧਰਤੀ ਤੋਂ ਪੈਰ ਪਾ ਗਿਓ ਤੇ ਧ੍ਰਿਗ ਹੈ ਮੇਰੇ ਵਰਗੇ ਦੇ ਜਨਮ ਲੈਣ ਤੇ।" ਉਹ ਜੁੱਤੀ ਵਾਹੀ ਸਿਕੰਦਰ ਨੂੰ, ਉਹ ਡਾਂਗ ਫੇਰੀ ਸਿਕੰਦਰ ਨੂੰ। ਸਿਕੰਦਰ ਨਮੋਸ਼ੀ ਦਾ ਮਾਰਿਆ ਭੱਜਾ, ਲੇਕਿਨ ਯੂਨਾਨ ਨਹੀਂ ਸੀ ਪਹੁੰਚ ਸਕਿਆ, ਰਸਤੇ ਵਿੱਚ ਹੀ ਨਮੋਸ਼ੀ ਦਾ ਮਾਰਿਆ ਮਰ ਗਿਆ ਸੀ। ਇਹ ਗੱਲਾਂ ਪੁਰਾਣੀਆਂ ਨੇ, ਨਵੀਂ ਇੱਕ। 93,000 ਫੌਜ ਦਾ ਕਮਾਂਡਰ ਇਨ ਚੀਫ ਹੈ ਕੇ ਨਿਆਜ਼ੀ ਪਾਕਿਸਤਾਨ ਦਾ। ਭਾਰਤ ਨਾਲ ਯੁੱਧ ਲੱਗਾ ਤੇ ਤੁਹਾਡਾ ਕੌਣ ਹੈ ਜੀ? ਜਨਰਲ ਜਗਜੀਤ ਸਿੰਘ ਅਰੋੜਾ। ਜਦੋਂ ਕੇ ਨਿਆਜ਼ੀ ਹਮਲਾ ਕਰਦਾ 93,000 ਫੌਜ ਲੈ ਕੇ, ਜਨਰਲ ਜਗਜੀਤ ਸਿੰਘ ਅਰੋੜੇ ਨੇ ਇੱਕ ਜੈਕਾਰਾ ਛੱਡਿਆ, ਜਿਹੜਾ ਜੈਕਾਰਾ ਛੱਡਣ ਤੋਂ ਅੱਜ ਅਸੀਂ ਸ਼ਰਮ ਮਹਿਸੂਸ ਕਰਦੇ ਹਾਂ। ਉਹਨੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਨਾਂ ਲੈ ਕੇ ਜਦੋਂ ਜੈਕਾਰਾ ਛੱਡਿਆ, ਆਪਣੀ ਫੌਜ ਦੀਆਂ ਵਾਗਾਂ ਖੋਲ੍ਹੀਆਂ ਤੇ ਪੰਜਾਬੀ ਸੂਰਮੇ ਮੋਰਾਂ ਵਾਂਗ ਪੈਲਾਂ ਪਾਉਂਦੇ ਕੇ ਨਿਆਜ਼ੀ ਦੇ 93,000 ਦੀ ਫੌਜ ਦੀਆਂ ਨਾਸਾਂ ਥਾਣੀ ਧੂੰਆਂ ਕੱਢ ਦਿੱਤਾ। ਕੇ ਨਿਆਜ਼ੀ ਜਨਰਲ ਜਗਜੀਤ ਸਿੰਘ ਅਰੋੜੇ ਦੇ ਪੈਰਾਂ 'ਚ ਡਿੱਗਾ, ਗਲਮੇ ਤੋਂ ਪਕੜ ਕੇ ਗ੍ਰਿਫਤਾਰ ਕੀਤਾ ਗਿਆ। ਇੱਕ ਸਾਲ ਭਾਰਤ ਵਿੱਚ ਕੈਦ ਰਿਹਾ, ਇੱਕ ਸਾਲ ਬਾਅਦ ਵਿੱਚ ਗਿਆ ਸੀ, ਇੱਕ ਸਾਲ ਕੈਦ ਕੱਟ ਕੇ। 93,000 ਫੌਜ ਦਾ ਸਿਪਾਹ ਸਲਾਰ ਆ। ਲੇਕਿਨ ਗੁਰੂ ਕਲਗੀਧਰ ਮਹਾਰਾਜ ਦੇ ਚੌਗਿਰਦੇ ਘੇਰਾ ਕਿੰਨੇ ਦਾ ਜੀ? ਗੁਰੂ ਮਹਾਰਾਜ ਕਹਿੰਦੇ, ਗੁਰ ਸਨੇਹ ਚੇ ਕਾਰੇ ਕੁਨਦ 40 ਨਰ, ਕਿ ਦਹ ਲੱਖ ਬਰਿਆਇਦ ਬਰੋ ਬੇਖਬਰ। ਤੇ ਗੜ੍ਹੀ ਵਿੱਚ ਕਿੰਨੇ ਆ? ਤੁਹਾਡੇ ਦਿਮਾਗ ਵਿੱਚ ਆਇਆ ਹੋਵੇਗਾ 40, 40 ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਮੇਤ ਲੜਨ ਵਾਲਿਆਂ ਦੀ ਗਿਣਤੀ 44 ਹੈ, ਸ਼ਹੀਦ ਹੋਣ ਵਾਲਿਆਂ ਦੀ ਗਿਣਤੀ 40 ਹੈ। ਗੁਰੂ ਕਲਗੀਧਰ ਮਹਾਰਾਜ ਨਿਕਲੇ ਨੇ, ਧਰਮ ਸਿੰਘ, ਦਇਆ ਸਿੰਘ, ਮਾਨ ਸਿੰਘ, ਇਹ ਚਾਰ ਪਾਵਨ ਸਰੀਰ ਚਮਕੌਰ ਦੀ ਗੜ੍ਹੀ ਚੋਂ ਜਿਉਂਦੇ ਨਿਕਲ ਕੇ ਗਏ। 40 ਨੇ ਨਾਸਾਂ ਥਾਣੀ ਧੂੰਆਂ ਕੱਢ ਦਿੱਤਾ। ਗੁਰੂ ਕਲਗੀਧਰ ਮਹਾਰਾਜ ਨੇ ਜ਼ਿੰਦਗੀ ਦੀ ਭੀਖ ਨਹੀਂ ਮੰਗੀ।
ਇੱਕ ਬੰਨੇ 10 ਲੱਖ, ਦੂਜੇ ਬੰਨੇ 44। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀਗਾ, "ਸਵਾ ਲਾਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ।" ਉਹ ਕਰਕੇ ਵਿਖਾਇਆ, ਉਦੋਂ ਵੀ ਤੇ ਅੱਜ ਵੀ ਹੈ ਭਾਈ, ਉਦੋਂ ਵੀ ਸੀਗਾ, ਅੱਜ ਵੀ। ਤੋ ਹੁਣ ਗੁਰੂ ਕਲਗੀਧਰ ਮਹਾਰਾਜ ਦੀਆਂ ਮਾਰੀਆਂ ਹੋਈਆਂ ਤਲਵਾਰਾਂ ਦਾ ਨਤੀਜਾ ਕੀ ਨਿਕਲਿਆ? ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਵਿੱਚ ਰੂਹ ਫੂਕੀ, ਉਹਦਾ ਨਤੀਜਾ ਕੀ ਨਿਕਲਿਆ? ਵਿਦਵਾਨ ਕਹਿੰਦਾ, ਹਿੰਦੂ ਧਰਮ ਦੇ ਪੈਰਾਂ ਵਿੱਚ ਪਈ ਹੋਈ ਕੱਟ ਦਿੱਤੀ ਜੰਜੀਰ ਗੋਬਿੰਦ ਸਿੰਘ ਨੇ। ਬੱਦਲੀ ਸਹਿਮ ਕੇ ਬੱਦਲਾਂ ਵਿੱਚ ਲੁਕ ਗਈ, ਕੱਢੀ ਜਦੋਂ ਸ਼ਮਸ਼ੀਰ ਗੋਬਿੰਦ ਸਿੰਘ ਨੇ। ਫੌਜਾਂ ਤਖਤਾਂ ਵਾਲਿਆਂ ਨੂੰ ਵਖਤ ਪਾ ਦਿੱਤਾ, ਫੌਜਾਂ ਵਾਲੇ ਫਕੀਰ ਗੋਬਿੰਦ ਸਿੰਘ ਨੇ। ਮੁਗਲ ਰਾਜ ਦੇ ਕਾਲਜੇ ਤੀਰ ਪੈ ਗਏ, ਮਾਰੇ ਇਸ ਤਰ੍ਹਾਂ ਤੀਰ ਗੋਬਿੰਦ ਸਿੰਘ ਨੇ। ਗੱਛਾਂ ਪੈਂਦੀਆਂ ਸਨ ਵੇਖ ਦੁਸ਼ਮਣਾਂ ਨੂੰ, ਤੇ ਸ਼ਸਤਰ ਜਦੋਂ ਮੈਦਾਨ ਵਿੱਚ ਖੜਕਦੇ ਸੀ, ਬਾਜਾਂ ਵਾਲੇ ਦੀ ਇੱਕ ਲਲਕਾਰ ਸੁਣ ਕੇ ਤੇ 22 ਧਾਰਾਂ ਦੇ ਕਾਲਜੇ ਧੜਕਦੇ ਸੀ। ਨਾਲ ਸਮੇਂ ਦੇ ਬਦਲਦੀ ਕੁੱਲ ਦੁਨੀਆ, ਕਈਆਂ 27 ਚ ਪੱਗਾਂ ਵਟਾ ਲੈਣੀਆਂ। ਉਹ ਪਹਿਲੋਂ ਪਤਾ ਲੱਗ ਜਾਂਦਾ ਨਾ, 6 ਕੁ ਮਹੀਨੇ ਪਹਿਲੋਂ ਦੂਜਿਆਂ ਦੀ ਸਰਕਾਰ ਆ ਜਾਣੀ ਆ, ਤੇ 5 ਸਾਲ ਕੁੱਟ ਖਾਣ ਨਾਲੋਂ ਚੰਗਾ ਵੀ ਪੱਗ ਦਾ ਰੰਗ ਬਦਲ ਲਓ। ਉੱਥੇ ਵਿਦਵਾਨ ਕਹਿੰਦਾ, ਨਾਲ ਸਮੇਂ ਦੇ ਬਦਲਦੀ ਕੁੱਲ ਦੁਨੀਆ, ਉਹਨੇ ਸਮੇਂ ਦਾ ਰੰਗ ਬਦਲਾ ਛੱਡਿਆ, ਕਰਕੇ ਸ਼ੂਦਰ ਬ੍ਰਾਹਮਣ ਦਾ ਇੱਕ ਦਰਜਾ, ਊਚ ਨੀਚ ਦਾ ਫਰਕ ਮਿਟਾ ਛੱਡਿਆ। ਜੰਮ ਚੁੱਕਾ ਸੀ ਰਗਾਂ ਵਿੱਚ ਲਹੂ ਜਿਹੜਾ, ਠੰਡੇ ਲਹੂ ਨੂੰ ਉਸ ਗਰਮਾ ਛੱਡਿਆ। ਨਾਲ ਆਪਣੇ ਮੁੱਠੀ ਕੁ ਸਿੰਘ ਲੈ ਕੇ ਗੁਰੂ ਯੋਧੇ ਨੇ ਜੁੱਗ ਪਲਟਾ ਛੱਡਿਆ। ਜਦੋਂ ਦੋਖੀਆਂ ਦੇ ਪੱਤੇ ਝੜੇ ਰਹਿੰਦੇ, ਰਹਿੰਦੀ ਉਹਦੇ ਤੇ ਰੁੱਤ ਬਹਾਰ ਦੀ ਸੀ। ਚੜ੍ਹੇ ਹੋਏ ਦਰਿਆ ਦੀ ਕਾਂਗ ਵਾਂਗੂ ਹਰਦਮ ਅਣਖ ਉਹਦੀ ਠਾਠਾਂ ਮਾਰਦੀ ਸੀ। ਉਹਦੀ ਤੇਗ ਜਦੋਂ ਖਾਂਦੀ ਸੀ ਇੱਕ ਝਟਕਾ, ਗਰਦਨ ਲੱਥਦੀ ਕਈ ਹਜ਼ਾਰ ਦੀ ਸੀ। ਉਹਦਾ ਨੀਲਾ ਮੈਦਾਨ ਵਿੱਚ ਹਿਣਕਦਾ ਸੀ, ਕੰਧ ਕੰਬਦੀ ਮੁਗਲ ਸਰਕਾਰ ਦੀ ਸੀ। ਉਹਦਾ ਤੀਰ ਕਮਾਨ ਵਿੱਚੋਂ ਨਿਕਲ ਕੇ ਤੇ ਜਾ ਕੇ ਜਿਹੜੇ ਵੀ ਵੈਰੀ ਨੂੰ ਡੰਗਦਾ ਸੀ, ਡਿੱਗ ਪੈਂਦਾ ਸੀ ਧਰਤੀ ਤੇ ਮੂੰਹ ਪਰਨੇ ਅੰਮਾ ਹਾਏ ਕਹਿੰਦਾ, ਪਾਣੀ ਨਾ ਮੰਗਦਾ ਸੀ। ਦੁਸ਼ਮਣ ਦਲਾਂ ਦੇ ਨਾਲ ਗੋਬਿੰਦ ਸਿੰਘ ਦਾ ਜਦ ਵੀ ਟਾਕਰਾ ਹੁੰਦਾ, ਬਾ ਕਮਾਲ ਹੁੰਦਾ। ਸੁਣ ਕੇ ਚੋਟ ਨਗਾਰੇ ਦੀ ਦੁਸ਼ਮਣਾਂ ਤੋਂ ਨਹੀਂ ਸੀ ਆਪਣਾ ਆਪ ਸੰਭਾਲ ਹੁੰਦਾ। ਉਹਦੀ ਤਿੱਖੀ ਕਿਰਪਾਨ ਦਾ ਮੂੰਹ ਗੋਰਾ ਤੇ ਜਾ ਕੇ ਜੰਗ ਅੰਦਰ ਲਾਲੋ ਲਾਲ ਹੁੰਦਾ। ਉਹਨੇ ਤੇਗ ਚੋਂ ਵੱਖਰੀ ਕੌਮ ਸਾਜੀ ਤੇ ਸੋਚਾਂ ਵਿੱਚ ਪਾਇਆ ਸਾਰਾ ਜੱਗ ਉਹਨੇ। ਦੁਨੀਆ ਦਾ ਕੋਈ ਪੈਗੰਬਰ ਨਹੀਂ ਜਿਹਨੇ ਖੰਡੇ ਬਾਟੇ ਦੇ ਵਿੱਚੋਂ ਕੌਮ ਪੈਦਾ ਕੀਤੀ ਹੋਵੇ, ਜਿਹਨੇ ਖੰਡੇ ਦੀ ਧਾਰ ਚੋਂ ਕੌਮ ਪੈਦਾ ਕੀਤੀ ਹੋਵੇ। ਉਹਨੇ ਤੇਗ ਚੋਂ ਵੱਖਰੀ ਕੌਮ ਸਾਜੀ ਤੇ ਸੋਚਾਂ ਵਿੱਚ ਪਾਇਆ ਸਾਰਾ ਜੱਗ ਉਹਨੇ। ਉਹਨੇ ਆਪਣੇ ਪਰਿਵਾਰ ਦਾ ਲਹੂ ਉਬਾਲ ਕੇ ਤੇ ਲਹੂ ਸਭ ਦਾ ਕੀਤਾ ਝੱਗੋ ਝੱਗ ਉਹਨੇ। ਉਹਨਾਂ ਲੋਕਾਂ ਨੂੰ ਜ਼ਿੰਦਗੀ ਨਵੀਂ ਲੱਭੀ, ਪੀਤਾ ਜਿਨ੍ਹਾਂ ਨੇ ਜਾਮ ਗੋਬਿੰਦ ਸਿੰਘ ਦਾ। ਸੂਰਜ ਚੰਦਰਮਾ ਸਦਾ ਨਹੀਂ ਰਹਿਣ ਲੱਗੇ, ਸਦਾ ਚਮਕੇਗਾ ਨਾਮ ਗੋਬਿੰਦ ਸਿੰਘ ਦਾ।